ਪਿੰਡਾਂ ਦੀਆਂ ਸ਼ਾਮਲਾਟਾਂ ਤੇ ਪਿੰਡਾਂ ਦੀਆਂ ਜ਼ਮੀਨਾਂ ਤੇ ਕਿਵੇਂ ਘੜੱਮ ਚੌਧਰੀ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਉਹ ਅਕਾਲੀਆਂ ਦੇ ਹੋਣ, ਕਿਸੇ ਵੀ ਸੱਤਾਧਾਰੀ ਪਾਰਟੀ ਦੇ ਹੋਣ, ਉਹਨਾਂ ਦੇ ਕਬਜ਼ੇ ਨੇ। ਤੇ ਉਹ ਕਬਜ਼ਿਆਂ ਨੂੰ ਜਦੋਂ ਤੁਸੀਂ ਛਡਾਉਣਾ ਹੈ ਤਾਂ ਤੁਹਾਨੂੰ ਜਾਨ ਹੂਰਮੀ ਲੜਾਈ ਲੜਨੀ ਪਏਗੀ। ਕੈਪਟਨ ਕੇ ਲਾਣਿਆਂ 'ਚ, ਬਾਦਲ ਕੇ ਲਾਣਿਆਂ 'ਚ ਜਿੰਨੇ ਸੱਤਾਧਾਰੀ ਧਿਰ ਦੇ ਮਤਲਬ ਗਏ, ਪਰ ਤਾਂ ਬਾਜਵਿਆਂ ਕੋਲੇ, ਖਹਿਰੇ ਵਰਗਿਆਂ ਕੋਲੇ ਜਾ ਕੇ ਦੇਖ ਲਓ ਕਿੰਨੇ ਕਿੰਨੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਹਦੇ ਕੁੱਤਿਆਂ ਬਿੱਲਿਆਂ ਦੇ ਨਾਂ ਸੋ ਉਹ ਜ਼ਮੀਨ ਦਾ ਤੁਹਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਦੱਬੀ ਹੋਈ ਆ। ਉਹਨਾਂ ਤੇ ਕਬਜ਼ਾ ਕਰਨਾ ਹੋਏਗਾ, ਲੜਨਾ ਹੋਏਗਾ। ਤਾਕਤ ਅਸੀਂ ਗੱਲ ਕਿਸਾਨਾਂ ਦੀ ਕਰਦੇ ਹਾਂ, ਕਿਸਾਨ ਇਕੱਠੇ ਨੇ ਤੇ ਸਾਨੂੰ ਵੀ ਇਕੱਠੇ ਹੋਣਾ ਪਏਗਾ ਤੇ ਤੁਹਾਨੂੰ ਸੜਕਾਂ ਤੇ ਆਉਣਾ ਪਏਗਾ, ਤੁਹਾਨੂੰ ਨਿਕਲਣਾ ਪਏਗਾ, ਤੁਹਾਨੂੰ ਉਸ ਸਟੇਟ ਦੇ ਖਿਲਾਫ, ਉਸ ਪ੍ਰਬੰਧ ਦੇ ਖਿਲਾਫ ਲੜਨਾ ਹੋਏਗਾ। ਇਹਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਵੀ ਪੈਣਗੀਆਂ। ਅਸੀਂ ਇਹਨਾਂ ਚੀਜ਼ਾਂ ਦੇ ਹੰਢਾਉਣ ਦੇ ਆਦੀ ਹੋ ਗਏ। ਸਾਨੂੰ ਐਂ ਲੱਗਦਾ ਹੈ ਕਿ ਅਸੀਂ ਘਰਾਂ ਦੇ ਵਿੱਚ ਜਾ ਕੇ ਸ਼ਰਾਬਾਂ ਪੀ ਕੇ ਜਦੋਂ ਵੋਟਾਂ ਦੇ ਦਿਨ ਆਉਂਦੇ ਆ, ਅਸੀਂ ਆਪਣੀਆਂ ਘਰ ਦੀਆਂ ਔਰਤਾਂ ਹੀ ਕੁੱਟਣੀਆਂ ਨੇ, ਅਸੀਂ ਠੰਡੇ ਲੈ ਕੇ ਚੁੱਪ ਕਰ ਜਾਣਾ, ਅਸੀਂ ਸਕੂਟਰੀਆਂ ਲੈ ਕੇ ਚੁੱਪ ਕਰ ਜਾਣਾ। ਕਰੋੜਾਂ ਦੇ ਘਪਲੇ, ਅਰਬਾਂ ਖਰਬਾਂ ਦੇ ਘਪਲੇ ਕਰਕੇ ਤੁਰ ਗਏ। ਸਾਡੇ ਮਤਲਬ ਬਾਦਲ ਦੀ ਫੈਮਿਲੀ ਦੀ ਨੂੰਹ ਜਿਹੜੀ ਹਰਸਿਮਰਤ ਬਾਦਲ ਹੈ, ਤੇ ਜਦੋਂ ਇਹਨਾਂ ਦੇ ਜਦੋਂ ਮੰਨ ਲਓ 25-25 ਕਿਲੋ ਸੋਨਾ ਸਾਡੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ, ਪੀਪਿਆਂ ਦੇ ਵਿੱਚ 25 ਕਿਲੋ, 20 ਕਿਲੋ, 15 ਕਿਲੋ ਆਟਾ ਨਹੀਂ, ਤੇ ਉਹ ਕਿੱਥੋਂ ਆਇਆ, ਉਹ ਕਿਵੇਂ ਬਣਿਆ? ਤਾਂ ਜਦੋਂ ਉਹ ਜ਼ਮੀਨਾਂ ਇਹਨਾਂ ਮਤਲਬ ਉਸ ਖਾਸ ਲੋਕਾਂ ਕੋਲੇ ਆਈਆਂ ਤਾਂ ਸਾਡੇ ਲੋਕ ਜ਼ਮੀਨਾਂ ਤੋਂ ਵਾਂਝੇ ਕਿਉਂ ਰਹਿ ਗਏ? ਸਾਡੇ ਲੋਕ ਜਿਹੜੇ ਘਰ ਪਾਉਂਦੇ ਨੇ, ਕਿਉਂ ਸਾਂਝੀਆਂ ਸ਼ਾਮਲਾਟਾਂ ਦੇ ਉੱਤੇ ਪਿੰਡਾਂ ਦੇ ਘੜੱਮ ਚੌਧਰੀਆਂ ਦੇ ਕਬਜ਼ੇ ਆ? ਇਹ ਸਵਾਲ ਸਾਡੇ ਲਈ ਸਭ ਤੋਂ ਸੋਚਣ ਦਾ ਸਵਾਲ ਹੈ। ਅਸੀਂ ਨੀਵੇਂ ਕਿਉਂ ਨੀਵੇਂ ਹੋਰ ਹੋ ਗਏ, ਉੱਚੇ ਹੋਰ ਕਿਵੇਂ ਉੱਚੇ ਹੋ ਗਏ? ਲੈਂਡ ਸੀਲਿੰਗ ਐਕਟ ਕਿਉਂ ਨਹੀਂ ਲਾਗੂ ਹੋ ਰਿਹਾ? ਜੇ ਜ਼ਮੀਨ ਆ ਜਿਹੜੀ ਉਹ ਜੱਟ ਦੀ ਮਾਂ, ਤਾਂ ਮਜ਼ਦੂਰ ਦੀ ਮਾਂ ਕਿਉਂ ਨਹੀਂ ਬਣ ਸਕਦੀ? ਉਹ ਮਜ਼ਦੂਰ ਦੀ ਮਾਂ ਵੀ ਹੋ ਸਕਦੀ ਹੈ। 1947 ਤੋਂ ਬਾਅਦ ਜਿਹੜਾ ਲੈਂਡ ਸੀਲਿੰਗ ਐਕਟ ਬਣਿਆ, ਉਹ ਕਿਉਂ ਨਹੀਂ ਸਾਡੇ ਮਜ਼ਦੂਰਾਂ ਨੂੰ ਜ਼ਮੀਨਾਂ ਮਿਲੀਆਂ? ਕਿਉਂ ਨਹੀਂ ਦਲਿਤ ਲੋਕਾਂ ਮਜ਼ਦੂਰ ਦੇ, ਭਾਵੇਂ ਲਾਲ ਪਾਰਟੀ ਨੇ ਵੱਡਾ ਸੰਘਰਸ਼ ਲੜਿਆ, ਬੇਜ਼ਮੀਨੇ ਕਿਸਾਨਾਂ ਨੂੰ ਜ਼ਮੀਨਾਂ ਦਵਾਈਆਂ, ਤੇਜਾ ਸਿੰਘ ਸੁਤੰਤਰ ਵਰਗਿਆਂ ਨੇ ਲੜ ਕੇ ਆਪਣੀ ਜ਼ਿੰਦਗੀ ਦਾ ਮਤਲਬ ਉਹਨਾਂ ਨੂੰ ਐਮਪੀਸ਼ਿਪ ਤੋਂ ਵੀ ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ ਸੀ ਕਿ ਆਓ ਸਾਨੂੰ ਲੜਨਾ ਪਏਗਾ ਸਟੇਟ ਦੇ ਖਿਲਾਫ। ਇਹ ਹੁਕਮਰਾਨ ਜਿਹੜੀ ਧਿਰ ਹੈ ਜਿਹਨੇ ਸਾਡੀ ਲੁੱਟ ਦੇ ਦਰਵਾਜ਼ੇ ਖੋਲ੍ਹੇ ਨੇ, ਜਿਨ੍ਹਾਂ ਨੇ ਸਾਡੀ ਕਿਰਤ ਦੀ ਖੂਨ ਦੀ ਕਮਾਈ ਚੂਸ ਲਈ ਤੇ ਸਾਨੂੰ ਸਾਡੇ ਬੱਚਿਆਂ ਨੂੰ ਬੇਰੁਜ਼ਗਾਰ ਕਰਤਾ।
ਪਿਛਲੇ ਸਮੇਂ ਜੇ ਤੁਹਾਡੇ ਥੋੜ੍ਹਾ ਜਿਹਾ ਯਾਦ ਹੋਵੇ ਤਾਂ 2 ਹਫ਼ਤੇ ਪਹਿਲਾਂ ਦੀ ਸਾਡੇ ਦੇਸ਼ ਦੀ ਸੁਪਰੀਮ ਕੋਰਟ ਸਰਵ ਉੱਚ ਅਦਾਲਤ 'ਚ ਸਾਡੇ ਜਿਹੜੇ ਮਾਨਯੋਗ ਜੱਜ ਸਾਹਿਬਾਨ ਬਣੇ ਨੇ, ਤਾਂ ਉਹ ਜਦੋਂ ਆਪਣੀ ਸਟੇਟ 'ਚ ਜਾਂਦੇ ਨੇ ਤਾਂ ਅਖਬਾਰਾਂ ਤੇ ਮੀਡੀਆ ਨੇ ਬੜਾ ਚੱਕਿਆ ਕਿ ਉਹਨਾਂ ਦਾ ਸਵਾਗਤ ਕਰਨ ਲਈ ਜਦੋਂ ਇੱਕ ਸਾਡੇ ਦੇਸ਼ ਦੇ ਅਹਿਮ ਸੰਵਿਧਾਨਕ ਅਹੁਦੇ ਤੇ ਪਹੁੰਚੇ ਨੇ ਤਾਂ ਉਹਨਾਂ ਦਾ ਸਵਾਗਤ ਕਰਨ ਲਈ ਕੋਈ ਵੀ ਅਫੀਸਰ ਨਹੀਂ ਆਇਆ। ਤੇ ਉਸ ਤੋਂ ਅੱਗੇ ਥੋੜ੍ਹਾ ਜਿਹਾ ਅਸੀਂ ਪਿੱਛੇ ਚਲੇ ਜਾਈਏ ਅਸੀਂ ਬੜਾ, ਨੈਣਾ ਦੇਵੀ ਦੀ ਗੱਲ ਹੋਈ ਸੀ, ਮੰਦਰਾਂ, ਮਸਜਿਦਾਂ, ਮਸੀਤਾਂ, ਗੁਰਦੁਆਰਿਆਂ, ਧਾਰਮਿਕ ਸਥਾਨਾਂ ਤੇ ਜਾਂਦੇ ਹਾਂ, ਬੜੀ ਸ਼ਰਧਾ ਨਾਲ ਜਾਂਦੇ ਹਾਂ। ਤਾਂ ਜਦੋਂ ਮੰਦਰ ਦਾ ਉਦਘਾਟਨ ਹੋਇਆ ਤਾਂ ਸਾਡੇ ਦੇਸ਼ ਦੀ ਜਿਹੜੇ ਸਰਵ ਉੱਚ ਅਹੁਦੇ ਤੇ ਬੈਠੇ ਨੇ ਸਾਡੇ ਮੈਡਮ ਮਾਨਯੋਗ ਸਾਡੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਜੀ, ਤਾਂ ਸਾਡੇ ਦੇਸ਼ ਦੇ ਹਾਕਮਾਂ ਨੇ, ਮੋਦੀ ਸਰਕਾਰ ਨੇ ਉਹਨਾਂ ਨੂੰ ਮੰਦਰ 'ਚ ਜਾਣ ਦਾ ਸੱਦਾ ਨਹੀਂ ਦਿੱਤਾ। ਤੇ ਆਏ ਦਿਨ ਜੇ ਤੁਸੀਂ ਆਹ ਅਸ਼ਲੀਲ ਵੀਡੀਓ ਰੀਲਾਂ ਤੋਂ ਪਾਸੇ ਹਟ ਕੇ ਥੋੜਾ ਜਿਹਾ ਆਪਣੇ ਦੇਸ਼ ਦੀ ਪੋਲਿਟਿਕਸ ਵੱਲ ਧਿਆਨ ਮਾਰ ਲਓ, ਤਾਂ ਤੁਹਾਨੂੰ ਪਤਾ ਲੱਗ ਜਾਏਗਾ ਕਿ ਸਾਡੇ ਦਲਿਤ ਲੋਕਾਂ ਨੂੰ ਧਾਰਮਿਕ ਸਥਾਨਾਂ ਵਿੱਚ ਜਾਣਾ ਵੀ ਵਰਜਿਤ ਹੈ। ਉੜੀਸਾ ਦੇ ਇੱਕ ਮੰਦਰ ਦੀ ਘਟਨਾ ਹੈ, ਕੋਈ ਦਲਿਤ ਭੁਲੇਖੇ ਨਾਲ ਉਸ ਮੰਦਰ 'ਚ ਚਲੇ ਗਏ ਤਾਂ ਉਹਨਾਂ ਨੂੰ ਨੰਗੇ ਕਰਕੇ ਕੁੱਟਮਾਰ ਕੀਤੀ ਗਈ ਤੇ ਉਹਨਾਂ ਨੂੰ ਕਿਹਾ ਵੀ ਸਾਡਾ ਮੰਦਰ ਆ ਜਿਹੜਾ, ਇਹ ਪਵਿੱਤਰ ਨਹੀਂ ਰਿਹਾ ਹੁਣ। ਤਾਂ ਉੜੀਸਾ 'ਚ ਮੈਨੂੰ ਪਿਛਲੇ ਸਾਲ ਜਾਣ ਦਾ ਮੌਕਾ ਮਿਲਿਆ, ਅਸੀਂ ਉਹ ਮੰਦਰ ਵੀ ਦੇਖਿਆ। ਜਦੋਂ ਦਿਨੇ ਗਏ ਤਾਂ ਉਹਦੇ ਦਰਵਾਜ਼ੇ ਬੰਦ ਸੀ, ਲੌਕ ਸੀ। ਤੇ ਮੈਂ ਉੱਥੇ ਮੇਰੇ ਨਾਲ ਦੀਆਂ ਜਿਹੜੀਆਂ ਤਿੰਨ ਚਾਰ ਪ੍ਰਿੰਸੀਪਲਸ ਮੇਰੀਆਂ ਕੰਪੈਨੀਅਨ ਸਾਥੀ ਸੀ, ਮੈਂ ਉਹਨਾਂ ਨੂੰ ਕਿਹਾ ਵੀ ਆਹ ਘਟਨਾ ਵਾਪਰ ਚੁੱਕੀ ਹੈ ਇਸ ਮੰਦਰ ਦੇ ਵਿੱਚ ਤੇ ਮੈਂ ਇਹ ਮੰਦਰ ਦੇਖਣਾ ਚਾਹੁੰਦੀ ਹਾਂ ਵੀ ਇੱਥੇ ਕੀ ਹੈ। ਤਾਂ ਉੱਥੇ ਜਦੋਂ ਅਸੀਂ ਉੱਥੇ ਗਾਈਡ ਸੀ, ਉਹਨਾਂ ਨੂੰ ਪੁੱਛਿਆ, ਕਹਿੰਦੇ ਜੀ ਇੱਥੇ ਦਲਿਤਾਂ ਨੂੰ ਵੜਨ ਦੀ ਮਨਾਹੀ ਹੈ, ਇੱਥੇ ਦਿਨੇ ਵੀ ਕੋਈ ਮੰਦਰ 'ਚ ਆ ਨਹੀਂ ਸਕਦਾ, ਤੁਸੀਂ ਤਾਂ ਕੀ ਜਾ ਸਕਦੇ ਹੋ। ਕਹਿੰਦਾ ਇੱਥੇ ਤਾਂ ਸਾਡੇ ਦੇਸ਼ ਦੀ ਜਿਹੜੀ ਪ੍ਰਧਾਨ ਮੰਤਰੀ ਸੀ ਇੰਦਰਾ ਗਾਂਧੀ, ਉਹਨੂੰ ਵੀ ਇਸ ਮੰਦਰ 'ਚ ਮਨਾ ਕਰ ਦਿੱਤਾ ਗਿਆ ਸੀ ਵੜਨਾ। ਸਾਡੀ ਵਿਰੋਧੀ ਜਮਾਤ ਆ, ਜਿਨ੍ਹਾਂ ਨੂੰ ਅਸੀਂ 15%, 10% ਲੁਟੇਰੇ ਕਹਿ ਦਿੰਦੇ ਹਾਂ ਜਾਂ ਸਵਰਨ ਜਾਤੀਆਂ ਦੇ ਲੋਕ ਕਹਿ ਦਿੰਦੇ ਆ, ਜਿਹੜੇ ਸਾਡੇ ਤੇ ਜ਼ਬਰ ਕਰਦੇ, ਉਹ ਇਕੱਠੇ ਨੇ। ਤੁਸੀਂ ਪਿੰਡ 'ਚ ਇਕੱਠੇ ਹੋ ਕੇ ਦਿਹਾੜੀ ਮੰਗ ਲਓ, ਤੁਸੀਂ ਝੋਨਾ ਲਾਉਣ ਲੱਗ ਗਏ, ਤੁਸੀਂ ਆਪਦੀ ਕਿਰਤ ਦੀ ਮੁੱਲ ਮੰਗ ਲਓ, ਅਸੀਂ 5000 ਰੁਪਏ ਕਿੱਲਾ ਲੈਣਾ, ਤਾਂ ਉਹਦੇ ਨਾਲ ਦੀ ਨਾਲ ਪਿੰਡ ਦੇ ਸਪੀਕਰ ਚੋਂ, ਗੁਰਦੁਆਰਿਆਂ ਚੋਂ, ਮੰਦਰਾਂ ਚੋਂ, ਗੁਰਦੁਆਰੇ ਦਾ ਭਾਈ ਜੀ ਸਾਡੇ ਦਲਿਤ ਲੋਕਾਂ ਦਾ, ਵਿਹੜੇ ਵਾਲਿਆਂ ਦਾ ਬਾਈਕਾਟ ਦੀ ਅਨਾਉਂਸਮੈਂਟ ਕਰੇਗਾ। ਤੇ ਉਹ ਸਾਡੇ ਖਿਲਾਫ, ਅਸੀਂ ਗਿਣਤੀ 'ਚ ਵੱਧ ਹਾਂ, ਪਰ ਉਹ ਸਾਡੇ ਖਿਲਾਫ ਉਹਦੀ ਇਕੱਠੇ ਹੋ ਜਾਣਗੇ ਵੀ ਅਸੀਂ ਇਹਨਾਂ ਨੂੰ ਚਾਹ ਪਾਣੀ, ਰੋਟੀ ਪਾਣੀ ਨਹੀਂ ਦੇਣਾ, ਅਸੀਂ ਇੰਨੀ ਦਿਹਾੜੀ ਦੇਵਾਂਗੇ, ਜਿਹਨੇ ਜਾਣਾ ਜਾਓ, ਜਿਹਨੇ ਨਹੀਂ ਜਾਣਾ ਨਾ ਜਾਓ। ਤੇ ਜਿਹੜੇ ਸਭ ਤੋਂ ਵੱਧ ਭਈਆਂ ਦੇ ਖਿਲਾਫ ਬੋਲਦੇ ਨੇ, ਸਾਡੇ ਜਿਹੜੇ ਇੰਟਰਸਟੇਟ ਮਤਲਬ ਮਜ਼ਦੂਰ ਆਉਂਦੇ ਨੇ ਮਜ਼ਦੂਰੀ ਕਰਨ, ਉਹ ਸਾਰੇ ਸਾਡੇ ਲਈ ਧਮਕੀ ਹੁੰਦੀ ਆ ਕਿ ਅਸੀਂ ਭਈਆਂ ਤੋਂ ਲਵਾ ਲਾਂਗੇ, ਅਸੀਂ ਇਹਨਾਂ ਨੂੰ ਪੂਰੀ ਦਿਹਾੜੀ ਨਹੀਂ ਦੇਣੀ। ਨਰੇਗਾ ਦਾ ਕਾਨੂੰਨ ਆਇਆ, ਉਹ ਵੀ ਇਸੇ ਕਰਕੇ ਬਣਿਆ ਕਿ ਸਾਡੇ ਜਿਹੜੇ ਮਜ਼ਦੂਰ ਨੇ ਵਿਹੜਿਆਂ 'ਚ, ਉਹਨਾਂ ਦੇ ਹੱਥੋਂ ਕੰਮ ਚਲਾ ਗਿਆ। ਜ਼ਮੀਨ ਤਾਂ ਦੂਰ ਦੀ ਗੱਲ ਰਹੀ, ਸਾਡੇ ਕੰਮ ਖੁੱਸ ਗਿਆ। ਪਿੰਡਾਂ 'ਚ ਔਰਤਾਂ ਆਉਂਦੀਆਂ ਨੇ, ਮੈਂ ਦੇਖਦੀ ਹਾਂ, ਮੈਂ ਬਰਨਾਲੇ ਸ਼ਹਿਰ ਦੀ ਰਹਿਣ ਵਾਲੀ ਹਾਂ, ਤੇ ਪਿੰਡਾਂ 'ਚ ਔਰਤਾਂ ਆਉਂਦੀਆਂ ਨੇ, ਮਿਸਤਰੀਆਂ ਨਾਲ, ਠੇਕੇਦਾਰਾਂ ਨਾਲ ਕੰਮ ਕਰਦੀਆਂ ਨੇ।
ਸਿਰਾਂ ਦੇ ਉੱਤੇ ਬਜਰੀ, ਬੱਠਲ, ਇੱਟਾਂ, ਸੀਮੈਂਟ ਦੂਜੀ ਦੂਜੀ, ਤੀਜੀ ਤੀਜੀ ਮੰਜ਼ਿਲ ਤੇ ਜਾਂਦੀਆਂ ਨੇ। ਤੇ ਪਿੰਡਾਂ ਦੇ ਅੰਦਰ ਸਾਡੇ, ਮੈਂ ਕਿਉਂਕਿ ਐਜੂਕੇਸ਼ਨ ਡਿਪਾਰਟਮੈਂਟ 'ਚ ਆ, ਪਿੰਡਾਂ ਦੇ ਅੰਦਰ ਦੇਖਦੇ ਹਾਂ ਕਿ ਬੱਚਿਆਂ ਦਾ, ਸਾਡੇ ਵਿਦਿਆਰਥੀਆਂ ਦਾ ਕੀ ਹਾਲ ਹੈ, ਰਿਜ਼ਰਵੇਸ਼ਨ ਦਾ ਅਸੀਂ ਕੀ ਕਰਾਂਗੇ, ਸਾਡੇ ਬੱਚੇ ਨਹੀਂ ਪੜ੍ਹ ਰਹੇ, ਸਾਡੇ ਘਰਾਂ ਦੇ ਹਾਲਾਤ ਇੰਨੇ ਮਾੜੇ ਹੋ ਗਏ ਕਿ ਸਾਡੇ ਬੱਚੇ ਅੱਗੇ ਜਾ ਹੀ ਨਹੀਂ ਰਹੇ, ਸਾਡੇ ਬੈਕਲਾਗ ਹੀ ਨਹੀਂ ਪੂਰੇ ਹੋ ਰਹੇ, ਸਾਡੀਆਂ ਪੋਸਟਾਂ ਹੀ ਨਹੀਂ ਪੂਰੀਆਂ ਹੋ ਰਹੀਆਂ। ਪਿਛਲੇ ਹਫਤੇ ਸਾਡੇ ਸੀਐਮ ਸਾਹਿਬ ਦਾ ਬਿਆਨ ਸੀ ਕਿ ਵੈਟਰਨਰੀ 'ਚ ਕੋਈ ਪੋਸਟਾਂ ਕੱਢੀਆਂ ਨੇ, ਉਹਦੇ 'ਚ ਸਾਡੇ ਬੱਚੇ ਹੀ ਨਹੀਂ ਸਾਡੇ ਪੂਰੇ ਹੋਏ ਤੇ ਵੈਟਰਨਰੀ ਆਫੀਸਰ 'ਚ ਸਾਡੇ ਪੰਜਾਬ ਦੇ ਸਿਰਫ ਦੋ ਹੋਏ ਨੇ ਤੇ ਬਾਕੀ ਹਰਿਆਣੇ ਦੇ ਭਰਤੀ ਕਰਨੇ ਪਏ। ਤੇ ਸਾਨੂੰ ਬੜਾ ਮੂਹਰੇ ਲਾ ਕੇ ਕਹਿ ਦਿੱਤਾ ਜੀ ਭਈਏ ਇੱਥੇ ਐਂ ਕਰ ਜਾਂਦੇ ਜੀ, ਭਈਏ ਇੱਥੇ ਐਂ ਕਰ ਜਾਂਦੇ ਆ। ਤਾਂ ਮੇਰਾ ਕਹਿਣ ਦਾ ਮਤਲਬ ਵੀ ਸਾਨੂੰ ਉਹਨਾਂ ਲੋਕਾਂ ਨੂੰ ਜਾਗਰੂਕ ਕਰਨਾ ਹੋਏਗਾ। ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਹੋਰਾਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਸਭ ਤੋਂ ਪਹਿਲਾਂ ਪੜ੍ਹਾਈ ਨੂੰ ਮਹੱਤਤਾ ਦਿੱਤੀ ਸੀ। ਉਹ ਕਹਿੰਦੇ ਸਿੱਖਿਆ ਉਹ ਦੁੱਧ ਹੈ, ਉਹ ਸ਼ੇਰਨੀ ਦਾ ਦੁੱਧ ਹੈ ਜਿਹਨੂੰ ਪੀਣ ਦਾ ਹਰ ਦਹਾੜਦਾ। ਤੇ ਅਸੀਂ ਜਦੋਂ ਅੱਜ ਅਸੀਂ ਇਹਨਾਂ ਚੀਜ਼ਾਂ ਦੇ ਹੰਢਾਉਣ ਦੇ ਆਦੀ ਹੋ ਗਏ, ਸਾਨੂੰ ਐਂ ਲੱਗਦਾ ਹੈ ਕਿ ਅਸੀਂ ਘਰਾਂ ਦੇ ਵਿੱਚ ਜਾ ਕੇ ਸ਼ਰਾਬਾਂ ਪੀ ਕੇ ਜਦੋਂ ਵੋਟਾਂ ਦੇ ਦਿਨ ਆਉਂਦੇ ਆ, ਅਸੀਂ ਆਪਦੇ ਘਰ ਦੀਆਂ ਔਰਤਾਂ ਹੀ ਕੁੱਟਣੀਆਂ ਨੇ, ਅਸੀਂ ਠੰਡੇ ਲੈ ਕੇ ਚੁੱਪ ਕਰ ਜਾਣਾ, ਅਸੀਂ ਸਕੂਟਰੀਆਂ ਲੈ ਕੇ ਚੁੱਪ ਕਰ ਜਾਣਾ। ਤੇ ਜਦੋਂ ਸਾਡੇ ਦੇਸ਼ ਦੇ ਵਿੱਚ ਅਸੀਂ ਇਸ ਜਿਹੜੀ ਇਨਜਸਟਿਸ ਹੈ, ਨਾ ਬਰਾਬਰੀ ਹੈ, ਇਹਦੇ ਖਿਲਾਫ ਆਵਾਜ਼ ਚੁੱਕਦੇ ਹਾਂ, ਤਾਂ ਤੁਸੀਂ ਜਾ ਕੇ ਦੇਖ ਲਓ, ਚੱਕ ਕੇ ਦੇਖ ਲਓ, ਤੇ ਵਿਜੇ ਮਾਲੀਆ ਵਰਗੇ ਕਰੋੜਾਂ ਦੇ ਘਪਲੇ, ਅਰਬਾਂ ਖਰਬਾਂ ਦੇ ਘਪਲੇ ਕਰਕੇ ਤੁਰ ਗਏ। ਸਾਡੇ ਮਤਲਬ ਇਹ ਬਾਦਲ ਦੀ ਫੈਮਿਲੀ ਦੀ ਨੂੰਹ ਜਿਹੜੀ ਹਰਸਿਮਰਤ ਬਾਦਲ ਹੈ, ਤੇ ਜਦੋਂ ਇਹਨਾਂ ਦੇ ਮੰਨ ਲਓ 25-25 ਕਿਲੋ ਸੋਨਾ ਸਾਡੇ ਮਜ਼ਦੂਰਾਂ ਦੇ ਘਰਾਂ ਦੇ ਵਿੱਚ ਪੀਪਿਆਂ ਦੇ ਵਿੱਚ 25 ਕਿਲੋ, 20 ਕਿਲੋ, 15 ਕਿਲੋ ਆਟਾ ਨਹੀਂ, ਤਾਂ ਉਹ ਕਿੱਥੋਂ ਆਇਆ, ਉਹ ਕਿਵੇਂ ਬਣਿਆ? ਜਦੋਂ ਅਸੀਂ ਉਸ ਲੈਵਲ ਤੱਕ ਨਹੀਂ ਜਵਾਬ ਦਿੰਦੇ ਕਿ ਇਹ ਪ੍ਰਾਪਰਟੀ ਕਿਵੇਂ ਆਈ, ਕਿੱਥੋਂ ਬਣੀ, ਤਾਂ ਸਾਨੂੰ ਮਤਲਬ ਇਹਦੇ ਲਈ ਬਹੁਤ ਚੇਤਨ ਹੋਣ ਦੀ ਲੋੜ ਹੈ, ਸਾਨੂੰ ਸਿੱਖਣ ਦੀ ਲੋੜ ਹੈ, ਸਾਨੂੰ ਪੜ੍ਹਨ ਦੀ ਲੋੜ ਹੈ, ਸਾਨੂੰ ਇਸ ਗੱਲ ਦੀ ਸਿੱਖਣ ਦੀ ਲੋੜ ਹੈ ਕਿ ਅਸੀਂ ਨੀਵੇਂ ਕਿਉਂ ਨੀਵੇਂ ਹੋਰ ਹੋ ਗਏ, ਉੱਚੇ ਹੋਰ ਕਿਵੇਂ ਉੱਚੇ ਹੋ ਗਏ, ਲੈਂਡ ਸੀਲਿੰਗ ਐਕਟ ਕਿਉਂ ਨਹੀਂ ਲਾਗੂ ਹੋ ਰਿਹਾ? ਜੇ ਜ਼ਮੀਨ ਆ ਜਿਹੜੀ ਉਹ ਜੱਟ ਦੀ ਮਾਂ, ਤਾਂ ਮਜ਼ਦੂਰ ਦੀ ਮਾਂ ਕਿਉਂ ਨਹੀਂ ਬਣ ਸਕਦੀ? ਉਹ ਮਜ਼ਦੂਰ ਦੀ ਮਾਂ ਵੀ ਹੋ ਸਕਦੀ ਹੈ। 1947 ਤੋਂ ਬਾਅਦ ਜਿਹੜਾ ਲੈਂਡ ਸੀਲਿੰਗ ਐਕਟ ਬਣਿਆ, ਉਹ ਕਿਉਂ ਨਹੀਂ ਸਾਡੇ ਮਜ਼ਦੂਰਾਂ ਨੂੰ ਜ਼ਮੀਨਾਂ ਮਿਲੀਆਂ? ਕਿਉਂ ਨਹੀਂ ਦਲਿਤ ਲੋਕ ਮਜ਼ਦੂਰ ਦੇ, ਭਾਵੇਂ ਲਾਲ ਪਾਰਟੀ ਨੇ ਵੱਡਾ ਸੰਘਰਸ਼ ਲੜਿਆ, ਬੇਜ਼ਮੀਨੇ ਕਿਸਾਨਾਂ ਨੂੰ ਜ਼ਮੀਨਾਂ ਦਵਾਈਆਂ, ਤੇਜਾ ਸਿੰਘ ਸੁਤੰਤਰ ਵਰਗਿਆਂ ਨੇ ਲੜ ਕੇ ਆਪਣੀ ਜ਼ਿੰਦਗੀ ਦਾ ਮਤਲਬ ਉਹਨਾਂ ਨੂੰ ਐਮਪੀਸ਼ਿਪ ਤੋਂ ਵੀ ਉਹਨਾਂ ਨੂੰ ਖਾਰਜ ਕਰ ਦਿੱਤਾ ਗਿਆ ਸੀ। ਤਾਂ ਜਦੋਂ ਉਹ ਜ਼ਮੀਨਾਂ ਇਹਨਾਂ ਮਤਲਬ ਉਸ ਖਾਸ ਲੋਕਾਂ ਕੋਲੇ ਆਈਆਂ, ਤਾਂ ਸਾਡੇ ਲੋਕ ਜ਼ਮੀਨਾਂ ਤੋਂ ਵਾਂਝੇ ਕਿਉਂ ਰਹਿ ਗਏ? ਸਾਡੇ ਲੋਕ ਜਿਹੜੇ ਘਰ ਪਾਉਂਦੇ ਨੇ, ਕਿਉਂ ਸਾਂਝੀਆਂ ਸ਼ਾਮਲਾਟਾਂ ਦੇ ਉੱਤੇ ਪਿੰਡਾਂ ਦੇ ਘੜੱਮ ਚੌਧਰੀਆਂ ਦੇ ਕਬਜ਼ੇ ਆ? ਇਹ ਸਵਾਲ ਸਾਡੇ ਲਈ ਸਭ ਤੋਂ ਸੋਚਣ ਦਾ ਸਵਾਲ ਹੈ। ਉਹ ਪਿੰਡਾਂ ਦੇ ਘੜੱਮ ਚੌਧਰੀ, ਜੇ ਸਾਡਾ ਕੋਈ ਮਜ਼ਦੂਰ ਇੱਕ ਅੱਧੀ ਮਤਲਬ ਕੋਈ ਬੈਠਕ, ਕੋਈ ਕਮਰਾ ਪਾ ਲੇ, ਤਾਂ ਕਿਉਂਕਿ ਉਹ ਖਰੀਦਣ ਦੀ ਕਪੈਸਿਟੀ ਨਹੀਂ ਰੱਖਦਾ, ਤਾਂ ਉਹਨਾਂ ਤੇ ਕਿਵੇਂ ਕਬਜ਼ੇ ਮਤਲਬ ਉਹਨਾਂ ਦੇ ਛਡਾ ਲਏ ਜਾਂਦੇ ਆ? ਤੇ ਪਿੰਡਾਂ ਦੀਆਂ ਸ਼ਾਮਲਾਟਾਂ ਤੇ ਪਿੰਡਾਂ ਦੀਆਂ ਜ਼ਮੀਨਾਂ ਤੇ ਕਿਵੇਂ ਘੜੱਮ ਚੌਧਰੀ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਉਹ ਅਕਾਲੀਆਂ ਦੇ ਹੋਣ, ਕਿਸੇ ਵੀ ਸੱਤਾਧਾਰੀ ਪਾਰਟੀ ਦੇ ਹੋਣ, ਉਹਨਾਂ ਦੇ ਕਬਜ਼ੇ ਨੇ। ਤੇ ਉਹ ਕਬਜ਼ਿਆਂ ਨੂੰ ਜਦੋਂ ਤੁਸੀਂ ਛਡਾਉਣਾ ਹੈ ਤਾਂ ਤੁਹਾਨੂੰ ਜਾਨ ਹੂਲਮੀ ਲੜਾਈ ਲੜਨੀ ਪਏਗੀ, ਤੁਹਾਨੂੰ ਸੜਕਾਂ ਤੇ ਆਉਣਾ ਪਏਗਾ, ਤੁਹਾਨੂੰ ਨਿਕਲਣਾ ਪਏਗਾ, ਤੁਹਾਨੂੰ ਉਸ ਸਟੇਟ ਦੇ ਖਿਲਾਫ, ਉਸ ਪ੍ਰਬੰਧ ਦੇ ਖਿਲਾਫ ਲੜਨਾ ਹੋਏਗਾ। ਇਹਦੇ ਲਈ ਬਹੁਤ ਵੱਡੀਆਂ ਕੁਰਬਾਨੀਆਂ ਦੇਣੀਆਂ ਵੀ ਪੈਣਗੀਆਂ। ਗੁਰੂ ਗੋਬਿੰਦ ਸਿੰਘ ਜੀ ਨੇ ਇਸ ਕਰਕੇ ਬੱਚੇ ਨਹੀਂ ਸੀ ਵਾਰੇ, ਬਾਬਾ ਨਾਨਕ ਨੇ ਇਸ ਕਰਕੇ ਉਹਨਾਂ ਮਤਲਬ ਭਾਈ ਲਾਲੋ ਦੇ ਨਾਲ ਨਹੀਂ ਸੀ ਖੜੇ ਕਿ ਅਸੀਂ ਜਿਹੜੀ ਇੱਥੇ ਲੁੱਟ ਹੈ, ਜਿਹੜੀ ਇਹ ਲੁੱਟ ਹੈ, ਜਿਹੜੀ ਇਹ ਮਤਲਬ ਇਹਨੂੰ ਹੋਰ ਵਧਾਇਆ, ਜਿਹੜਾ ਸਾਡੇ ਬਾਬਾ ਭੀਮ ਰਾਓ ਅੰਬੇਦਕਰ ਹੋਰਾਂ ਨੇ ਆਪਣੇ ਬੱਚੇ ਕੁਰਬਾਨ ਕੀਤੇ। ਗਦਰੀ ਗੁਲਾਬ ਕੌਰ ਦੀ ਸ਼ਤਾਬਦੀ ਮਨਾ ਰਹੇ ਹੈ ਸਾਰੀਆਂ ਇਨਕਲਾਬੀ ਤੇ ਜਨਤਕ ਜਮਹੂਰੀ ਜਥੇਬੰਦੀਆਂ। ਗਦਰੀ ਗੁਲਾਬ ਕੌਰ ਨੇ ਵੀ ਇਹੀ ਸੁਨੇਹਾ ਦਿੱਤਾ ਸੀ, ਭਗਤ ਸਿੰਘ ਹੋਰਾਂ ਨੇ ਵੀ, ਬਾਬੇ ਨਾਨਕ ਨੇ, ਗੁਰੂ ਰਵਿਦਾਸ ਹੋਰਾਂ ਨੇ ਇਹ ਸੁਨੇਹਾ ਦਿੱਤਾ ਸੀ ਕਿ ਆਓ ਸਾਨੂੰ ਲੜਨਾ ਪਏਗਾ ਇਸ ਸਟੇਟ ਦੇ ਖਿਲਾਫ। ਇਹ ਹੁਕਮਰਾਨ ਜਿਹੜੀ ਧਿਰ ਹੈ, ਜਿਹਨੇ ਸਾਡੀ ਲੁੱਟ ਦੇ ਦਰਵਾਜ਼ੇ ਖੋਲ੍ਹੇ ਨੇ, ਜਿਨ੍ਹਾਂ ਨੇ ਸਾਡੀ ਕਿਰਤ ਦੀ, ਖੂਨ ਦੀ ਕਮਾਈ ਚੂਸ ਲਈ ਤੇ ਸਾਨੂੰ, ਸਾਡੇ ਬੱਚਿਆਂ ਨੂੰ ਬੇਰੁਜ਼ਗਾਰ ਕਰਤਾ, ਸਾਡੀਆਂ ਔਰਤਾਂ, ਸਾਡੇ ਮਜ਼ਦੂਰਾਂ ਦੇ ਪਰਿਵਾਰਾਂ ਦੇ ਪਰਿਵਾਰ ਗਰੀਬੀ ਤੋਂ ਤੰਗ ਆ ਕੇ ਖੁਦਕੁਸ਼ੀਆਂ ਕਰ ਰਹੇ ਨੇ। ਇਹਦੇ ਲਈ ਲੜਨਾ ਹੋਏਗਾ। ਜ਼ਮੀਨ ਲੜਨਾ ਉਨੀ ਦੇਰ ਤੱਕ ਹੋਏਗਾ ਜਿੰਨੀ ਦੇਰ ਤੱਕ ਤੁਸੀਂ ਜ਼ਮੀਨ ਦੇ ਮਾਲਕ ਨਹੀਂ ਬਣ ਜਾਂਦੇ। ਇਹ ਅਸੀਂ ਕੋਈ ਆਪਦੇ ਆਪ ਜ਼ਮੀਨ ਦੇ ਮਾਲਕ ਨਹੀਂ ਬਣਨਾ। ਸਾਡੇ ਦੇਸ਼ ਦਾ ਸੰਵਿਧਾਨ ਕਹਿੰਦਾ ਹੈ ਕਿ ਇਹ 17 ਏਕੜ ਤੋਂ ਵੱਧ ਕੋਈ ਜ਼ਮੀਨ ਨਹੀਂ ਰੱਖ ਸਕਦਾ। ਕੈਪਟਨ ਕੇ ਲਾਣਿਆਂ 'ਚ, ਬਾਦਲ ਕੇ ਲਾਣਿਆਂ 'ਚ, ਜਿੰਨੇ ਸੱਤਾਧਾਰੀ ਧਿਰ ਤੇ ਮਤਲਬ ਗਏ, ਪ੍ਰਤਾਪ ਬਾਜਵਿਆਂ ਕੋਲੇ, ਖੈਰੇ ਵਰਗਿਆਂ ਕੋਲੇ ਜਾ ਕੇ ਦੇਖ ਲਓ ਕਿੰਨੇ ਕਿੰਨੇ ਹਜ਼ਾਰਾਂ ਏਕੜ ਜ਼ਮੀਨ ਹੈ ਜਿਹਦੇ ਕੁੱਤਿਆਂ ਬਿੱਲਿਆਂ ਦੇ ਨਾਂ। ਸੋ ਉਹ ਜ਼ਮੀਨ ਦਾ, ਤੁਹਾਡੀ ਜ਼ਮੀਨ ਹੈ, ਤੁਹਾਡੀ ਜ਼ਮੀਨ ਦੱਬੀ ਹੋਈ ਆ, ਉਹਨਾਂ ਤੇ ਕਬਜ਼ਾ ਕਰਨਾ ਹੋਏਗਾ, ਲੜਨਾ ਹੋਏਗਾ। ਤਾਕਤ, ਅਸੀਂ ਗੱਲ ਕਿਸਾਨਾਂ ਦੀ ਕਰਦੇ ਹਾਂ, ਕਿਸਾਨ ਇਕੱਠੇ ਨੇ ਤੇ ਸਾਨੂੰ ਵੀ ਇਕੱਠੇ ਹੋਣਾ ਪਏਗਾ ਤੇ ਆਪਣੀ ਜਿਹੜੀ ਦੁਸ਼ਮਣ ਦੀ ਪਹਿਚਾਣ ਕਰਨੀ ਹੋਏਗੀ, ਆਪਣੀ ਲੜਾਈ ਨੂੰ ਉਹ ਦਿੱਲੀ ਵੱਲ ਮਤਲਬ ਫੋਕਸ ਕਰਨਾ ਹੋਏਗਾ। ਇਹੀ ਸਾਡੀ ਅੱਜ ਦੀ ਕਨਵੈਨਸ਼ਨ ਦੀ ਪ੍ਰਾਪਤੀ ਹੋਏਗੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।